ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ Machhiwara News। ਅੱਜ ਅਸੀਂ ਹਲਕਾ ਸਾਹਨੇਵਾਲ ਦੇ ਐਮਐਲਏ ਹਰਦੀਪ ਸਿੰਘ ਮੁੰਡੀਆਂ ਜੀ ਦੇ ਨਾਲ ਗੱਲਬਾਤ ਕਰਾਂਗੇ, ਕਿਉਂਕਿ ਜਿਹੜੇ ਲੋਕ ਸਭਾ ਦੇ ਇਲੈਕਸ਼ਨ ਆ ਰਹੇ ਨੇ ਦੋ ਹਜ਼ਾਰ ਚੌਵੀ ਦੇ, ਉਹਨਾਂ ਉਹਨਾਂ ਬਾਰੇ ਉਹਨਾਂ ਨਾਲ ਵਾਰਤਾਲਾਪ ਕਰਦੇ ਹਾਂ ਵੀ ਜਿਹੜੇ ਦੋ ਹਜ਼ਾਰ ਚੌਵੀ ਦੇ ਇਲੈਕਸ਼ਨਾਂ ਦੇ ਵਿੱਚ ਵੀ ਉਹ ਜਿਹੜੇ ਉਮੀਦਵਾਰ ਨੇ ਫਤਿਹਗੜ੍ਹ ਸਾਹਿਬ ਹਲਕੇ ਦੇ ਗੁਰਪ੍ਰੀਤ ਸਿੰਘ ਜੀਪੀ ਜੀ, ਵੀ ਜਿਵੇਂ ਇਹਨਾਂ ਨਾਲ ਇਹ ਜਾਂਦੇ ਨੇ ਪਿੰਡਾਂ ਦੇ ਵਿੱਚ, ਵੀ ਉਹਨਾਂ ਦਾ ਕੀ ਕਹਿਣਾ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਆਏ। ਤੁਹਾਡੇ ਚੈਨਲ ਦੇਖਣ ਵਾਲੇ ਦਰਸ਼ਕਾਂ ਨੂੰ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਰ, ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਆ ਰਹੇ ਨੇ ਜੀ, ਤੇ ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਦੀ ਕੀ ਰਣਨੀਤੀ ਆ ਜੀ ਤੁਹਾਡੇ ਹਲਕਾ ਸਾਹਨੇਵਾਲ ਦੇ ਵਿੱਚ, ਪਹਿਲਾਂ ਤਾਂ ਇਹ ਦੱਸੋ ਜੀ।
ਦੇਖੋ ਦੇਖੋ, ਰਣਨੀਤੀ ਤਾਂ ਹੁੰਦੀ ਹੈ ਜੇ ਦੋ ਸਾਲਾਂ 'ਚ ਕੁਛ ਕੀਤਾ ਨਾ ਹੋਵੇ। ਦੋ ਸਾਲਾਂ 'ਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੰਮ ਹੀ ਇੰਨੇ ਬੇਮਿਸਾਲ ਕੀਤੇ ਕਿ ਲੋਕ ਉਹਨਾਂ ਦੇ ਕੰਮਾਂ ਤੋਂ ਖੁਸ਼ ਨੇ, ਚਾਹੇ ਉਹ ਐਮਐਨਐਸ ਸਕੂਲ ਹੋ ਜਾਣ, ਚਾਹੇ ਬਿਜਲੀ ਦਾ ਬਿੱਲ ਜ਼ੀਰੋ ਹੋਵੇ, ਸਮਾ ਮੁਹੱਲਾ ਕਲੀਨਿਕ ਹੋ ਜਾਣ, ਕਿਸਾਨਾਂ ਨੂੰ ਪੂਰਾ ਪਾਣੀ ਮਿਲਿਆ, ਫਸਲ ਦੇ ਪੂਰੇ ਪੈਸੇ ਮਿਲੇ। ਜਦੋਂ ਪਿੰਡਾਂ 'ਚ ਜਾਂਦੇ ਹਾਂ, ਕਿਸਾਨ ਖੁਸ਼ ਹੈ, ਬੱਚਿਆਂ ਦੇ ਪੇਰੈਂਟਸ ਖੁਸ਼ ਹੈ, ਜਿਹੜੇ ਬੱਚਿਆਂ ਨੂੰ ਰੁਜ਼ਗਾਰ ਮਿਲਿਆ ਉਹ ਉਹ ਖੁਸ਼ ਹੈ, ਉਹਨਾਂ ਦੇ ਪੇਰੈਂਟਸ ਖੁਸ਼ ਹੈ। ਅਤੇ ਬਹੁਤ ਵਧੀਆ ਪਿੰਡਾਂ ਦੀਆਂ ਸੜਕਾਂ ਬਣਾਈਆਂ, ਰਾਹੋਂ ਰੋਡ ਬਣਾਈ, ਗੁਰਦੁਆਰਾ ਦੇਗਸਰ ਸਾਹਿਬ ਦੀ ਰੋਡ ਬਣਾਈ। ਮਤਲਬ ਮੁੱਖ ਮੰਤਰੀ ਸਾਹਿਬ ਨੂੰ ਜਿਹੜੀ ਵੀ ਬੇਨਤੀ ਲੈ ਕੇ ਉਹਨਾਂ ਨੇ ਸਾਡੀ ਬੇਨਤੀ ਕਬੂਲ ਕੀਤੀ ਅਤੇ ਨਾਲ ਦੀ ਨਾਲ ਸਾਨੂੰ ਫੰਡ ਦਿੱਤੇ। ਹਲਕਾ ਸਾਹਨੇਵਾਲ ਦੇ ਜਿਹੜੇ ਲੋਕ ਹੈ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਸ਼ੁਰੂ ਤੋਂ ਪਿਆਰ ਕਰਦੇ ਨੇ ਅਤੇ ਸਾਰੇ ਅੱਜ ਵੀ ਉਸ ਕਈ ਗੁਣਾ ਵੱਧ ਪਿਆਰ ਵਧਿਆ, ਘਟਿਆ ਨਹੀਂ। ਜੇ ਮੈਨੂੰ ਬਾਹਠ ਤਰੇਹਠ ਹਜ਼ਾਰ ਵੋਟ ਪਈ ਤਾਂ ਮੈਨੂੰ ਉਮੀਦ ਹੈ ਕਿ ਸਵਾ ਲੱਖ ਜਿਹੜੀ ਵੋਟ ਆ ਹਲਕਾ ਸਾਹਨੇਵਾਲ ਦੀ ਆਮ ਆਦਮੀ ਪਾਰਟੀ ਨੂੰ ਪਊਗੀ। ਗੁਰਪ੍ਰੀਤ ਸਰਦਾਰ ਗੁਰਪ੍ਰੀਤ ਸਿੰਘ ਜੀਪੀ ਜੋ ਸਾਡੇ ਉਮੀਦਵਾਰ ਫਤਿਹਗੜ੍ਹ ਸਾਹਿਬ ਦੇ ਆ, ਬਹੁਤ ਵੱਡੀ ਲੀਡ ਨਾਲ ਫਤਿਹਗੜ੍ਹ ਸਾਹਿਬ ਦੀ ਚੋਣ ਜਿੱਤਣਗੇ, ਕਿਉਂਕਿ ਬਹੁਤ ਸ਼ਰੀਫ ਇਨਸਾਨ ਨੇ, ਧਰਤੀ ਨਾਲ ਜੁੜੇ ਹੋਏ ਨੇ। ਪਿਆਰ ਇੰਨਾ ਕਿ ਜਦੋਂ ਮਿਲੋ ਬੜੀ ਖੁਸ਼ੀ ਹੁੰਦੀ ਹੈ ਮਿਲ ਕੇ। ਅਤੇ ਇਹੋ ਜਿਹਾ ਜਿਹੜਾ ਸੇਵਾਦਾਰ ਹੋਵੇ ਅਤੇ ਜਿਹੜੇ ਲੋਕ ਸਭਾ ਫਤਿਹਗੜ੍ਹ ਸਾਹਿਬ ਦੇ ਲੋਕ ਹੈ, ਉਹਨਾਂ ਨੂੰ ਤਾਂ ਪਹਿਲਾਂ ਸੇਵਾਦਾਰ ਦੀ ਲੋੜ ਹੈ, ਕਿਉਂਕਿ ਪਿਛਲੇ ਜਿੰਨੇ ਵੀ ਆਏ, ਚਾਹੇ ਕੋਈ ਆਮ ਆਦਮੀ ਪਾਰਟੀ 'ਚੋਂ ਜਿੱਤ ਗਿਆ, ਚਾਹੇ ਕਾਂਗਰਸ 'ਚੋਂ ਜਿੱਤ ਗਿਆ, ਉਹ ਅੱਜ ਤੱਕ ਦੁਬਾਰਾ ਵੜੇ ਨਹੀਂ ਸੀ ਹਲਕੇ 'ਚ। ਗੁੰਮਸ਼ੁਦਾ ਦੇ ਇਹਨਾਂ ਦੇ ਬੋਰਡ ਲੱਗਦੇ ਰਹੇ। ਸੋ ਕਿਉਂਕਿ ਉਹਨਾਂ ਦੀ ਸੋਚ ਹੀ ਉੱਥੇ ਟਿਕੀ ਹੋਈ ਸੀ, ਪੋ ਪੋਲੀਟਿਕਸ ਕਰਨੀ ਜਾਂ ਆਪਣੇ ਅਗਾਂਹ ਬੱਚਿਆਂ ਬਾਰੇ ਸੋਚਣਾ, ਹਲਕੇ ਬਾਰੇ ਨਹੀਂ ਸੋਚਣਾ। ਇਹ ਇੱਕ ਜਿਹੜਾ ਇਨਸਾਨ ਹੈ ਗੁਰਪ੍ਰੀਤ ਜੀਪੀ, ਇਹ ਲੋਕ ਸਭਾ ਫਤਿਹਗੜ੍ਹ ਦੇ ਲੋਕਾਂ ਬਾਰੇ ਸੋਚੂਗਾ, ਲੋਕਾਂ ਨਾਲ ਵਾਅਦਾ ਕਰਿਆ, ਉਹਨੇ ਵਾਅਦਾ ਪੂਰਾ ਨਿਭਾਊਗਾ ਵੀ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਜਿਹੜੀਆਂ ਸਾਡੀਆਂ ਗਰੰਟੀਆਂ ਦਿੱਤੀਆਂ ਸੀ, ਉਸੇ ਗਰੰਟੀਆਂ ਤਹਿਤ ਉਹ ਕੰਮ ਕਰ ਰਹੇ ਨੇ ਅਤੇ ਆਉਣ ਵਾਲੇ ਟਾਈਮ ਜਿਹੜੇ ਤਿੰਨ ਸਾਲ ਬੈਲੈਂਸ ਹੈ, ਉਹ ਕਈ ਹਜ਼ਾਰਾਂ ਗੁਣਾ ਵੱਧ ਹੋਰ ਕੰਮ ਕਰਨਗੇ, ਜਦੋਂ ਪਿਆ ਪੰਜਾਬ ਦੇ ਲੋਕ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਉਹਨਾਂ ਦਾ ਹੌਸਲਾ ਵਧਾਉਣਗੇ, ਉਹਨਾਂ ਦੀ ਤਾਕਤ ਵਧਾਉਣਗੇ। ਇੱਕ ਹੌਸਲਾ ਤੇ ਜੇ ਮੇਰੇ ਹਲਕੇ ਦੇ ਲੋਕ ਸਾਰੇ ਹੀ ਵੱਧ ਵੱਧ ਤੋਂ ਵੱਧ ਵੋਟਾਂ ਪਾਉਣਗੇ ਤਾਂ ਮੇਰਾ ਹੌਸਲਾ ਵੀ ਡਬਲ ਹੋਊਗਾ। ਅਤੇ ਗੁਰਪ੍ਰੀਤ ਸਿੰਘ ਜੀਪੀ ਨੂੰ ਬਹੁਤ ਵੱਡੀ ਲੀਡ ਨਾਲ ਜਿਤਾ ਕੇ ਭੇਜਾਂਗਾ।
ਸਰ, ਇੱਕ ਗੱਲ ਦੱਸੋ, ਗੁਰਪ੍ਰੀਤ ਸਿੰਘ ਜੀਪੀ ਜੀ ਕਾਂਗਰਸ ਦੇ ਵਿੱਚੋਂ ਆਮ ਆਦਮੀ ਪਾਰਟੀ ਦੇ ਵਿੱਚ ਆਏ ਨੇ, ਕੀ ਲੋਕ ਇਸ ਚੀਜ਼ ਨੂੰ ਚੰਗਾ ਸਮਝਣਗੇ ਵੀ ਦੂਜੀਆਂ ਪਾਰਟੀਆਂ ਦੇ ਵਿੱਚੋਂ ਟਿਕਟ ਲੈ ਲੈਣ ਦੇ ਲਈ ਦੂਜੀਆਂ ਪਾਰਟੀਆਂ ਦੇ ਵਿੱਚ ਆ ਜਾਣਾ, ਕਿਉਂਕਿ ਪੁਰਾਣੇ ਜਿਹੜੇ ਵਰਕਰ ਨੇ ਉਹਨਾਂ ਨੂੰ ਪਿੱਛੇ ਰੱਖਣਾ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਦੇਖੋ, ਉਹ ਟਿਕਟ ਲੈਣ ਵਾਸਤੇ ਨਹੀਂ ਆਏ ਸੀ, ਉਹਨਾਂ ਨੇ ਤੇ ਇੱਕ ਸੇਵਾ ਭਾਵਨਾ ਦੇ ਨਾਲ ਸਾਡੀ ਪਾਰਟੀ ਜੁਆਇਨ ਕੀਤੀ, ਪਾਰਟੀ 'ਚ ਕੰਮ ਕੀਤਾ। ਉਹਦਾ ਵਧੀਆ ਸਰਵੇ ਦੇਖ ਕੇ ਸਾਡੀ ਪਾਰਟੀ ਬਹੁਤ ਸਰਵੇ ਕਰਾਉਂਦੀ ਆ ਕਿਹੜਾ ਇਨਸਾਨ ਕਿਵੇਂ ਆ, ਕਿ ਪਿੱਛ ਕੋਈ ਲੁੱਟ ਮਾਰ ਤਾਂ ਨਹੀਂ ਕੀਤੀ, ਪੰਜਾਬ ਦਾ ਕੋਈ ਪੈਸਾ ਤਾਂ ਨਹੀਂ ਲੁੱਟਿਆ, ਪੰਜਾਬ ਦਾ ਖਜ਼ਾਨਾ ਤਾਂ ਨਹੀਂ ਖਾਧਾ, ਲੋਕਾਂ ਨੂੰ ਤੰਗ ਤਾਂ ਨਹੀਂ ਕੀਤਾ। ਉਹ ਪੂਰਾ ਸਰਵੇ ਹੋਣ ਦੇ ਬਾਵਜੂਦ ਸਾਡੀ ਆਮ ਆਦਮੀ ਪਾਰਟੀ ਟਿਕਟ ਦਿੰਦੀ ਹੈ। ਸੋ ਜੀਪੀ ਜੀ ਸਾਰੇ ਟੈਸਟਾਂ 'ਚੋਂ ਪਾਸ ਹੋਏ ਨੇ, ਕਿਉਂਕਿ ਹੈ ਹੀ ਪਾਸ ਹੋਣ ਦੇ ਲਾਇਕ ਬੰਦਾ ਹੀ ਇਮਾਨਦਾਰ ਹੈ। ਆਪਣਾ ਵੀ ਭਰਾ ਵਾਂਗ, ਮੇਰੇ ਤੋਂ ਸਾਲ ਵੀ ਵੱਡੇ ਹੋਣਗੇ ਜਾਂ ਸਾਲ ਛੋਟੇ ਹੋਣਗੇ, ਬਹੁਤ ਵਧੀਆ ਪਿਆਰ ਕਰਦੇ ਨੇ। ਜਿੱਥੇ ਵੀ ਲੈ ਕੇ ਜਾਂਦਾ ਲੋਕ ਉਹਨਾਂ ਨੂੰ, ਲੋਕਾਂ ਦਾ ਮਨਪਸੰਦ ਨੇਤਾ ਬਣਦਾ ਜਾ ਰਿਹਾ ਉਹ, ਕਿਉਂਕਿ ਧਰਤੀ ਨਾਲ ਜੁੜਿਆ ਹੋਇਆ, ਲੋਕਾਂ ਦੇ ਵਿੱਚ ਗਰੀਬ ਅਮੀਰ ਦਾ ਫਰਕ ਨਹੀਂ ਰੱਖਣ ਵਾਲਾ ਹੋਵੇ ਇਨਸਾਨ ਹੋਵੇ ਤਾਂ ਉਹਨੂੰ ਲੋਕ ਪਸੰਦ ਕਰਦੇ ਨੇ। ਕਹਿਣ ਦਾ ਮਕਸਦ ਆਮ ਆਦਮੀ ਪਾਰਟੀ 'ਚ ਜਿੰਨੇ ਵੀ ਉਮੀਦਵਾਰ ਐਮ ਪੀ ਦੇ ਉਮੀਦਵਾਰ ਹੈ, ਚਾਹੇ ਸਾਡੇ ਐਮ ਐਲ ਏ ਸਾਹਿਬਾਨ ਹੈ, ਸਾਡੇ ਮੁੱਖ ਮੰਤਰੀ ਸਾਹਿਬ ਤੱਕ, ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਤੱਕ, ਆਮ ਆਦਮੀ ਪਾਰਟੀ ਦੇ ਸਾਰੇ ਲੀਡਰਾਂ ਤੋਂ ਲੈ ਕੇ ਵਰਕਰ ਤੱਕ, ਇਹ ਰਾਜਨੀਤੀ ਕਰਨ ਨਹੀਂ ਆਏ, ਰਾਜਨੀਤੀ ਨੂੰ ਬਦਲਣ ਆਏ ਅਤੇ ਉਹ ਸੇਵਾ ਕਰ ਰਹੇ ਨੇ, ਸੇਵਾਦਾਰ ਬਣ ਕੇ ਸੇਵਾ ਕਰ ਰਹੇ ਨੇ, ਲੋਕ ਤਾਂ ਹੀ ਖੁਸ਼ ਹੈ। ਹੁਣ ਅਸੀਂ ਸਵੇਰ ਦੇ ਸੱਤ ਵਜੇ ਦੇ ਬੈਠੇ ਹਾਂ, ਤੁਸੀਂ ਦੇਖ ਰਹੇ ਹੋ। ਹੁਣ ਸਾਡੇ ਪਿੰਡਾਂ 'ਚ ਜਾਣਾ, ਮੀਟਿੰਗਾਂ ਸ਼ੁਰੂ ਹੋ ਗਈਆਂ ਅਤੇ ਭਰਵਾਂ ਹੁੰਗਾਰਾ ਮਿਲਣਾ। ਸ਼ਾਮ ਤੱਕ ਮੇਰੇ ਪੇਜ 'ਤੇ ਦੇਖ ਲਿਓ, ਹਰਦੀਪ ਮੁੰਡੀਆਂ ਆਪ ਮੇਰਾ ਪੇਜ ਹੈ, ਅਤੇ ਉਹਦੇ 'ਤੇ ਦੇਖਿਓ ਕਿੰਨਾ ਲੋਕ ਪਿਆਰ ਦਿੰਦੇ ਨੇ, ਲੋਕਾਂ ਦਾ ਭਰਵਾਂ ਇਕੱਠ ਹੁੰਦਾ, ਅਤੇ ਉਸ ਚੀਜ਼ਾਂ ਦਾ ਫਾਇਦਾ ਮਿਲਦਾ ਕਿਉਂਕਿ ਕੰਮ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੰਮਾਂ ਨੂੰ ਵੋਟ ਪੈਣੀ ਹੈ ਅਤੇ ਉਹਨਾਂ ਦੇ ਕੰਮਾਂ ਦੀ ਕੋਈ ਕਮੀ ਨਹੀਂ ਰਹੀ। ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਖਿਆਲ ਰੱਖ ਰਹੇ ਨੇ। ਕਹਿਣ ਦਾ ਮਤਲਬ ਜੇ ਪੰਜਾਬ ਨੂੰ ਰੰਗਲਾ ਪੰਜਾਬ ਬਣਾ ਸਕਦੇ ਤਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ।
Sir, B J P, Congress, Akali Dal, Aam Aadmi party, ਚਾਰ ਪਾਰਟੀਆਂ ਨੇ, ਤੁਹਾਡਾ ਮੁੱਖ ਮੁਕਾਬਲਾ ਇਹਨਾਂ ਦੇ ਵਿੱਚੋਂ ਕਿਹੜੀ ਪਾਰਟੀ ਦੇ ਨਾਲ ਹੈ ਜੀ?
ਹੈ ਹੀ ਕਿਸੇ ਦਾ ਨਹੀਂ। ਕਾਂਗਰਸ ਦਾ ਦੱਸੋ ਕਿਹਦੇ ਨਾਲ ਹੋ ਸਕਦਾ? ਕਾਂਗਰਸ ਖਿਲਾਰਾ ਪਿਆ ਪਿਆ।
ਕਾਂਗਰਸ ਦੇ ਵਿੱਚ ਤਾਂ ਤੁਹਾਡਾ ਅਲਾਇੰਸ ਵੀ ਹੋਇਆ ਹੋਇਆ ਜੀ ਕਈ ਸੀਟਾਂ ਦੇ ਉੱਤੇ ਨੇ, ਪੰਜਾਬ ਨੂੰ ਛੱਡ ਕੇ ਹੋਰ ਕਈ ਸੀਟਾਂ ਤੇ ਹੋਇਆ ਹੋਇਆ।
ਨਹੀਂ ਨਹੀਂ ਨਹੀਂ, ਪੰਜਾਬ ਦੇ ਵਿੱਚ ਪੰਜਾਬ ਅਸੀਂ ਦੇਖੋ, ਮੈਂ ਪੰਜਾਬ ਦਾ ਐਮ ਐਲ ਏ, ਪੰਜਾਬ ਦਾ ਸੇਵਾਦਾਰ ਹਾਂ। ਮੈਨੂੰ ਪੰਜਾਬ ਨਾਲ, ਪੰਜਾਬ ਦੇ ਲੋਕਾਂ ਨਾਲ ਪਿਆਰ ਆ। ਮੈਂ ਤਾਂ ਪੰਜਾਬ ਦੀ ਗੱਲ ਕਰੂੰਗਾ। ਪੰਜਾਬ ਦੇ ਵਿੱਚ ਨਾ ਕਾਂਗਰਸ, ਨਾ ਬੀ ਜੇ ਪੀ, ਨਾ ਅਕਾਲੀ ਦਲ। ਅਕਾਲੀ ਦਲ ਵਾਲੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਪੰਜਾਬ ਵਿੱਚੋਂ ਨਿਕਲਦੇ ਨੇ ਅਤੇ ਮੁੱਖ ਮੰਤਰੀ ਸਾਹਿਬ ਕਹਿੰਦੇ ਨਾ ਪਹਿਲਾਂ ਡੀ ਤਾਪਮਾਨ ਚੈੱਕ ਕਰਦੇ ਨੇ, ਜੇ ਕਹ ਲਓ ਫੋਰਟੀ ਟੂ ਆ, ਰੁਕ ਜਾਓ ਰੁਕ ਜਾਓ ਰੁਕ ਜਾਓ, ਅਜੇ ਨਹੀਂ ਜਾਣਾ ਬਾਹਰ, ਬਹੁਤ ਗਰਮੀ ਹੈ। ਕਹਿੰਦਾ ਦੇਖੋ ਜਦੋਂ ਥਰਟੀ ਟੂ ਤਾਪਮਾਨ ਹੋਵੇਗਾ ਤਾਂ ਪੰਜਾਬ ਬਚਾਵਾਂਗੇ। ਇਹ ਪੰਜਾਬ ਨਹੀਂ, ਇਹਦੇ ਪਰਿਵਾਰ ਬਚਾਓ ਯਾਤਰਾ ਕੱਢਦੇ ਆ। ਕਦੀ ਟੱਟੀਆਂ ਲੱਗ ਜਾਂਦੀਆਂ ਲੋਕਾਂ ਦੇ, ਟੱਟੀਆਂ ਤਾਂ ਉਹੀ ਪੋਲੀਟੀਕਲ ਟੱਟੀਆਂ ਉਹ ਲੱਗੀਆਂ ਰਹਿਣਗੀਆਂ, ਹਟਣੀਆਂ ਨਹੀਂ। ਇਲੈਕਸ਼ਨ ਤੋਂ ਬਾਅਦ ਸ਼ਾਇਦ ਜ਼ਿਆਦਾ ਲੱਗ ਜਾਣ।
ਬੈੱਡ ਰੈਸਟ 'ਤੇ ਪੈ ਜਾਣ, ਕਿਉਂਕਿ ਲੋਕਾਂ ਨੇ ਨਕਾਰੇ ਹੋਏ ਲੋਕਾਂ ਨੂੰ ਦੁਬਾਰਾ ਲੋਕ ਗਲ ਨਹੀਂ ਲਾਉਂਦੇ। ਲੋਕਾਂ ਦਾ ਹਰਮਨ ਪਿਆਰਾ ਨੇਤਾ ਉਹੀ ਹੈ ਜਿਹੜਾ ਲੋਕਾਂ ਦਾ ਸੇਵਾਦਾਰ ਬਣ ਕੇ ਸੇਵਾ ਕਰੇ, ਲੋਕਾਂ ਦਾ ਲੁੱਟ ਨਾ ਕਰੇ, ਲੋਕਾਂ ਦਾ ਪੈਸਾ ਨਾ ਖਾਵੇ, ਲੋਕਾਂ ਨੂੰ ਪਿਆਰ ਕਰੇ, ਆਪਣੇ ਪਰਿਵਾਰ ਦੇ ਲਈ ਜਿਹੜਾ ਇਨਸਾਨ, ਚਾਹੇ ਮੈਂ ਵੀ, ਜੇ ਮੈਂ ਆਪਣੇ ਪਰਿਵਾਰ ਦੀ ਸੇਵਾ ਕਰਾਂਗਾ ਤਾਂ ਮੈਂ ਫੇਲ ਹੋ ਜਾਵਾਂਗਾ, ਜੇ ਲੋਕਾਂ ਦੀ ਸੇਵਾ ਕਰਾਂਗਾ ਤਾਂ ਮੈਂ ਹਮੇਸ਼ਾ ਕਾਮਯਾਬ ਰਹਾਂਗਾ।
ਲਾਸਟ ਕੁਐਸਚਨ ਜੀ, ਤੇਰਾਂ ਜ਼ੀਰੋ ਸੀਟਾਂ ਦੇ ਵਿੱਚੋਂ ਜੀ ਕਿੰਨੀਆਂ ਸੀਟਾਂ, ਜਿਵੇਂ ਭਗਵੰਤ ਮਾਨ ਜੀ ਤਾਂ ਕਹਿੰਦੇ ਜੀ ਅਸੀਂ ਤੇਰਾਂ ਹੀ ਲਵਾਂਗੇ, ਤੇ ਵੀ ਕਿੰਨੀਆਂ ਸੀਟਾਂ ਤੇ ਤੁਹਾਡੀ ਇਹ ਹੈਗੀ ਹੈ ਜੀ ਚਾਹ ਵੀ ਅਸੀਂ ਕਿੰਨੀਆਂ ਸੀਟਾਂ ਜਿੱਤ ਸਕਦੇ ਹਾਂ ਜੀ?
ਦੇਖੋ ਜੀ, ਤੇਰਾਂ ਜ਼ੀਰੋ ਦੀ ਗਰੰਟੀ ਹੈ, ਤੇਰਾਂ ਜ਼ੀਰੋ ਹੀ ਆਉਣਗੇ, ਕਿਉਂਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਲੋਕਾਂ ਦੇ ਹਰਮਨ ਪਿਆਰਾ ਇੱਕ ਮੁੱਖ ਮੰਤਰੀ, ਪਹਿਲੇ ਮੁੱਖ ਮੰਤਰੀ ਹੈ ਜਿਹੜੇ ਲੋਕ ਇਹਨਾਂ ਨੂੰ ਪਿਆਰ ਕਰਦੇ ਨੇ, ਕਿਉਂਕਿ ਦੋ ਸਾਲਾਂ ਦੇ ਵਿੱਚ ਉਹ ਕੰਮ ਕਰਕੇ ਦਿਖਾ ਦਿੱਤੇ ਜਿਹੜੇ ਅੱਜ ਤੱਕ ਸੋਚਿਆ ਵੀ ਨਹੀਂ ਸੀ। ਪੰਜ ਪੰਜ ਜਿਹੜੇ ਸਾਬਕਾ ਐਮ ਐਲ ਏ ਹੁੰਦੇ ਸੀ, ਉਹ ਪੰਜ ਪੰਜ ਪੈਨਸ਼ਨ ਲੈਂਦੇ ਸੀ, ਆਉਂਦੇ ਸਾਰ ਇਹਨਾਂ ਨੇ ਪੈਨਸ਼ਨ ਇੱਕ ਕੀਤੀ, ਉਹ ਕਹਿੰਦਾ ਪੈਸਾ ਬਚਾਇਆ ਪੰਜਾਬ ਦਾ। ਥਰਮਲ ਪਲਾਂਟ ਖਰੀਦੇ, ਅੱਜ ਤੱਕ ਖਰੀਦੇ ਹੀ ਕਿਸੇ ਸਰਕਾਰ ਨੇ, ਵੇਚਦੀਆਂ ਹੁੰਦੀਆਂ ਸੀ ਸਰਕਾਰੀ ਪ੍ਰਾਪਰਟੀ। ਪਹਿਲੀ ਸਰਕਾਰ ਆਈ ਹੈ ਜਿਹਨੇ ਥਰਮਲ ਪਲਾਂਟ ਪ੍ਰਾਈਵੇਟ ਬੰਦੇ ਕੋਲ ਖਰੀਦ ਕੇ ਸਰਕਾਰ ਨੂੰ ਸਰਕਾਰ ਦੇ ਹਵਾਲੇ ਕੀਤਾ, ਲੋਕਾਂ ਨੂੰ ਬਿਜਲੀ ਪੂਰੀ ਦੇਣ ਨੂੰ ਅਤੇ ਲੋਕਾਂ ਦੇ ਫਾਇਦੇ ਵਾਸਤੇ। ਇਹ ਕਿਹਨੇ ਕੀਤਾ? ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ। ਸ਼ਹੀਦਾਂ ਦੀਆਂ ਪਰਿਵਾਰਾਂ ਨੂੰ ਮਜ਼ਾਕ ਕੀਤਾ ਜਾਂਦਾ ਸੀ ਪਿਛਲੀਆਂ ਸਰਕਾਰਾਂ 'ਚ। ਕੀ ਕੀਤਾ ਜਾਂਦਾ ਸੀ? ਜਦੋਂ ਕਿਤੇ ਕੋਈ ਵਿਧਵਾ ਦੇ ਕੋਲ ਜਾਂਦੇ ਸੀ ਅਤੇ ਉਹਨੂੰ ਸਿਲਾਈ ਮਸ਼ੀਨ ਦੇ ਕੇ ਕਹਿੰਦੇ ਸੀ ਸਿਲਾਈ ਚਲਾ ਅਤੇ ਆਪਣਾ ਪਰਿਵਾਰ ਚਲਾ। ਔਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਪਰਮਾਤਮਾ ਕਿਸੇ ਨੂੰ ਇਹੋ ਜਿਹੀ ਸ਼ਹੀਦੀ ਨਾ ਪਾਏ, ਜਦੋਂ ਕੋਈ ਸ਼ਹੀਦ ਸਾਡੇ ਪੰਜਾਬ 'ਚ ਕਿੰਨੇ ਸ਼ਹੀਦ ਹੋਏ ਆ ਅਤੇ ਭੋਗ ਪੈਣ ਤੋਂ ਪਹਿਲਾਂ ਇੱਕ ਕਰੋੜ ਦੀ ਰਾਸ਼ੀ ਉਹਨਾਂ ਦੇ ਘਰਾਂ 'ਚ ਜਾ ਕੇ ਦੇ ਕੇ ਆਏ। ਕਿਉਂ ਦੇ ਕੇ ਆਏ? ਕਿ ਪਰਿਵਾਰ ਇਹਦੇ ਵਿੱਚੋਂ ਹੀ ਪੈਸਾ ਖਰਚੇ ਅਤੇ ਪਰਿਵਾਰ ਆਪਣਾ, ਪਰਮਾਤਮਾ ਇਹੋ ਜਿਹੀ ਘੜੀ ਦੁੱਖ ਦੀ ਘੜੀ ਲਿਆਵੇ ਨਾ ਕਿਸੇ 'ਤੇ, ਕਿ ਇਸ ਪੈਸੇ ਨਾਲ ਆਪਣਾ ਖਰਚਾ ਚਲਾ ਸਕੇ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਐਮੀਨੈਂਸ ਸਕੂਲ ਚਲਾਏ। ਐਮੀਨੈਂਸ ਸਕੂਲ ਦੇ ਵਿੱਚ ਕੀ ਹੈ ਕਿ ਬੱਚਾ ਆਪਣੀ ਸ਼ੁਰੂਆਤ ਤੋਂ ਹੀ ਦੇਖੇ ਕਿ ਮੈਂ ਡਾਕਟਰ ਬਣਨਾ ਤਾਂ ਉਹ ਡਾਕਟਰ ਦੀ ਪੜ੍ਹਾਈ ਕਰੇ, ਜੇ ਮੈਂ ਉਹਨੇ ਅਧਿਆਪਕ ਬਣਨਾ ਤਾਂ ਅਧਿਆਪਕ ਵਾਲੀ ਲਾਈਨ ਪਕੜੇ, ਜੇ ਇੰਜੀਨੀਅਰ ਬਣਨਾ ਤਾਂ ਇੰਜੀਨੀਅਰ ਲਾਈਨ। ਇਹ ਕਿਹਨੇ ਕੀਤਾ? ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ। ਦਿੱਲੀ ਦੇ ਵਿੱਚ ਮੁਹੱਲਾ ਕਲੀਨਿਕ, ਹਰ ਮੁਹੱਲੇ 'ਚ ਮੁਹੱਲਾ ਕਲੀਨਿਕ ਸੀ, ਲੋਕ ਹਜ਼ਾਰਾਂ ਲੋਕ, ਲੱਖਾਂ ਲੋਕ ਦਿੱਲੀ 'ਚ ਇਲਾਜ ਫ੍ਰੀ ਕਰਾਉਂਦੇ ਸੀ। ਭਗਵੰਤ ਸਿੰਘ ਮਾਨ ਜੀ ਨੇ ਗਰੰਟੀ ਦਿੱਤੀ ਪੰਜਾਬ ਦੇ ਵਿੱਚ ਅੱਠ ਸੌ ਉਨੱਤੀ ਮੁਹੱਲਾ ਕਲੀਨਿਕ ਦੋ ਸਾਲਾਂ ਦੇ ਵਿੱਚ ਬਣਵਾ ਕੇ ਚਾਲੂ ਕਰਨੇ, ਜਿੱਥੇ ਕਰੋੜਾਂ ਲੋਕਾਂ ਦਾ ਇਲਾਜ, ਮੈਂ ਕਹਾਂਗਾ ਲੱਖਾਂ ਕਰੋੜਾਂ ਲੋਕਾਂ ਨੇ ਆਪਣਾ ਟੈਸਟ ਫ੍ਰੀ ਕਰਾਏ, ਇਲਾਜ ਫ੍ਰੀ ਕਰਾਏ। ਰੱਬ ਕਿਸੇ ਨੂੰ ਦੁੱਖ ਨਾ ਲਿਆਵੇ। ਮੈਂ ਖੁਦ ਲੋਕ ਮੇਰੇ ਕੋਲ ਦਫ਼ਤਰ ਆਉਂਦੇ ਦੇਖੇ ਜਿਹੜੇ ਵਿਚਾਰੇ ਮੁਹੱਲਾ ਕਲੀਨਿਕ ਜਦੋਂ ਆਪਣੀ ਸ਼ੁਰੂਆਤ 'ਚ ਐਮ ਐਲ ਏ ਬਣਿਆ ਨਹੀਂ ਸੀ ਬਣੇ, ਮੈਡੀਕਲ ਤੋਂ ਦਵਾਈ ਲੈਣ ਲਈ ਵੀ ਵੀਹ ਵੀਹ ਪੰਜਾਹ ਪੰਜਾਹ ਰੁਪਏ ਦੀ ਕਈ ਲੋਕ ਇੰਨੀ ਗਰੀਬੀ ਹੈ ਵੀ ਡਰਦੇ ਸੀ ਲੈਣ 'ਤੇ, ਅਤੇ ਉਹ ਅੱਜ ਮੁਹੱਲਾ ਕਲੀਨਿਕ 'ਚ ਜਾ ਕੇ ਆਪਣਾ ਇਲਾਜ ਕਰਾ ਰਹੇ ਨੇ ਅਤੇ ਲੋਕਾਂ ਨੂੰ ਜ਼ਿੰਦਗੀ ਦੇ ਰਹੇ ਨੇ। ਪੁਲਿਸ ਫੋਰਸ ਕੋਲ ਉਹ ਗੱਡੀਆਂ ਦੇ ਦਿੱਤੀਆਂ ਜਿਹੜੀਆਂ ਸਾਡੇ ਕੋਲ ਪ੍ਰਾਈਵੇਟ ਬੰਦੇ ਕੋਲ ਨਹੀਂ ਕਿਸੇ ਕੋਲ। ਇਹੋ ਜਿਹੀਆਂ ਗੱਡੀਆਂ ਕਿਹਦੇ ਲਈ ਦਿੱਤੀਆਂ? ਲੋਕਾਂ ਦੀ ਸਹਾਇਤਾ ਲਈ। ਵੀ ਹਰ ਪੰਜ ਸੱਤ ਕਿਲੋਮੀਟਰ ਬਾਅਦ ਇੱਕ ਪੁਲਿਸ ਦੀ ਗੱਡੀ ਖੜ੍ਹੀ ਹੈ, ਲੋਕਾਂ ਦਾ ਜਾਨ ਬਚਾ ਰਹੀ ਹੈ। ਤੁਸੀਂ ਫੇਸਬੁੱਕ 'ਤੇ ਦੇਖੋ ਕਿੰਨੀਆਂ ਜਾਨਾਂ ਬਚਾਤੀਆਂ ਆਹ ਥੋੜ੍ਹੇ ਦਿਨਾਂ ਦੇ ਵਿੱਚ। ਅਤੇ ਮੁੱਖ ਮੰਤਰੀ ਸਾਹਿਬ ਦੇ ਕੰਮਾਂ ਨੂੰ ਲੋਕਾਂ ਨੇ ਪਿਆਰ ਕਰਦੇ ਆ ਅਤੇ ਪੂਰਾ ਪੰਜਾਬ ਤੇਰਾਂ ਜ਼ੀਰੋ ਜੀ ਦਾ ਰਿਜ਼ਲਟ ਆਊਗਾ ਅਤੇ ਚਾਰ ਜੂਨ ਨੂੰ ਦੇਖਿਓ ਪੰਜਾਬ ਦੇ ਵਿੱਚ ਕਿੱਦਾਂ ਦੇ ਢੋਲ ਵੱਜਦੇ ਨੇ ਅਤੇ ਜਿਹਨਾਂ ਨੇ ਟੱਟੀਆਂ ਲੱਗੀਆਂ ਉਹ ਟੱਟੀਆਂ ਬੰਦ ਹੀ ਹੋ ਜਾਣਗੀਆਂ ਲੱਗਦੀਆਂ, ਇਹ ਚਾਰ ਜੂਨ ਨੂੰ ਬੰਦ ਹੋਣਗੀਆਂ।
ਸਰ, ਬੀਜੇਪੀ ਦੇ ਵਿੱਚੋਂ ਕਈ ਵਿਧਾਇਕਾਂ ਨੂੰ ਆਫਰ ਆ ਰਹੀ ਹੈ, ਤੁਹਾਨੂੰ ਵੀ ਆਫਰ ਉਫਰ ਆਈ ਹੈ ਜੀ ਕੋਈ ਜੀ ਵੀ ਹਾਂਜੀ ਸਾਡੇ 'ਚ ਸ਼ਾਮਲ ਹੋ ਵੀ ਤੁਹਾਨੂੰ ਇੰਨੇ ਕਰੋੜ ਦਿੰਦੇ ਹਾਂ?
ਹਜ਼ਾਰਾਂ ਕਰੋੜਾਂ ਦੀਆਂ ਆਫਰਾਂ ਆਉਂਦੀਆਂ, ਪੰਜਾਹ ਕਰੋੜ ਦੀਆਂ ਆਫਰਾਂ ਮੈਨੂੰ ਵੀ ਆਈਆਂ। ਇਹੋ ਜਿਹੀਆਂ ਆਫਰਾਂ ਨੂੰ ਅਸੀਂ ਠੁਕਰਾਉਂਦੇ ਹਾਂ। ਹਜ਼ਾਰਾਂ ਕਰੋੜ ਵੀ ਲਾ ਕੇ ਢੇਰ ਲਾ ਦੇਵੇ ਮੇਰੇ ਕੋਲ ਜਿਹੜਾ।
ਕਿੱਥੋਂ ਕਿੱਥੋਂ ਫੋਨ ਆਇਆ ਸੀਗਾ ਜੀ ਤੁਹਾਨੂੰ, ਦੱਸ ਸਕਦੇ ਹੋ?
ਮੈਨੂੰ ਮੈਨੂੰ ਫੋਨ ਨਹੀਂ ਆਇਆ। ਇਹਨਾਂ ਨੇ ਬੜੀਆਂ ਗੇਮਾਂ ਖੇਡੀਆਂ। ਇਹਨਾਂ ਨੇ ਯਾਰ ਦੋਸਤਾਂ ਨੇ ਕੰਨਾਂ 'ਚ ਫੂਕਾਂ ਮਾਰੀਆਂ, ਯਾਰ ਦੋਸਤਾਂ ਨੇ ਅਗਾਂਹ ਸਾਨੂੰ ਪੁੱਛਿਆ ਕਿ ਬਾਈ ਜੀ ਜੇ ਕਹੋ ਤਾਂ ਮਿਲਾ ਦਿੰਦੇ ਹਾਂ। ਉਹਨਾਂ ਨੂੰ ਮੈਂ ਕਿਹਾ ਭਾਈ ਤੂੰ ਹੈ ਮੇਰਾ ਯਾਰ ਦੋਸਤ, ਮੈਂ ਤੇਰਾ ਨਾਂ ਵੀ ਨਹੀਂ ਲੈ ਸਕਦਾ, ਨਹੀਂ ਤਾਂ ਮੈਂ ਤੈਨੂੰ ਬੰਦੇ ਦਾ ਪੁੱਤ ਬਣਾ ਦਿੰਦਾ। ਦੇਖੋ, ਇਹੋ ਜਿਹੀ ਘਟੀਆ ਸੋਚ ਕਿ ਇੱਕ ਆਮ ਆਦਮੀ ਪਾਰਟੀ ਦੇ ਇੱਕ ਐਮ ਐਲ ਏ ਨੂੰ ਨਹੀਂ, ਕਈ ਐਮ ਐਲ ਏ ਕੋਲ ਗਏ ਆ, ਖਰੀਦਣ ਦੀ ਕੋਸ਼ਿਸ਼ ਕੀਤੀ ਹੈ। ਇਹ ਚੀਜ਼ਾਂ ਨਾਲ ਕੀ ਲੋਕ ਪਸੰਦ ਕਰਨਗੇ? ਇਹਨਾਂ ਦਾ ਹਰ ਜਗ੍ਹਾ ਹੀ ਕੰਮ ਹੈ, ਈਡੀ ਤੋਂ ਡਰਾ ਲਓ, ਪੈਸੇ ਨਾਲ ਖਰੀਦ ਲਓ। ਯਾਰ ਲੋਕਤੰਤਰ ਦਾ ਘਾਣ ਕਰਦੀ ਤੇ ਮੋਦੀ ਸਰਕਾਰ ਨੇ ਕੀਤਾ ਅੱਜ ਤੱਕ। ਤਾਨਾਸ਼ਾਹੀ ਸਰਕਾਰ ਆ, ਤਾਨਾਸ਼ਾਹੀ ਹੁਕਮ ਹੈ। ਲੋਕਾਂ ਦਾ ਲੁੱਟਿਆ ਹੋਇਆ ਪੈਸਾ ਐਮ ਐਲ ਏ ਨੂੰ ਦੇ ਕੇ, ਲਾਲਚ ਦੇ ਕੇ, ਜਿਵੇਂ ਸਾਡੇ ਜਲੰਧਰ ਦਾ ਵਿਕਿਆ ਹੀ ਹੈ ਇੱਕ, ਕਿੰਨਾ ਦੋ ਵਿਕੇ, ਇੱਕ ਐਮ ਪੀ ਬਣਾਇਆ। ਕੇਲੇ ਦਾ ਖਾ ਕੇ ਕੇਲਾ ਡਿੱਗਿਆ ਹੋਇਆ ਛਿਲਕੇ ਨੂੰ ਚੱਕ ਕੇ ਗੁੱਦਾ ਭਰਿਆ ਭਗਵੰਤ ਮਾਨ ਨੇ ਅਤੇ ਉਹਦੇ 'ਚ ਜਾਨ ਪਾਈ ਭਗਵੰਤ ਮਾਨ ਨੇ, ਅਤੇ ਅੱਜ ਜਾਨ ਪੈਣ ਤੋਂ ਬਾਅਦ ਵਿਕ ਗਿਆ ਅਤੇ ਲੋਕ ਉਹਨੂੰ ਗੱਦਾਰ ਕਹਿ ਰਹੇ ਨੇ। ਹਰ ਜਲੰਧਰ ਦੇ ਹਰ ਘਰ ਦੇ ਵਿੱਚ ਗੱਦਾਰ ਦੇ ਪੋਸਟਰ ਲੱਗੇ ਆ। ਕਿਉਂ ਲੱਗੇ ਆ? ਕਿ ਜਿਹੜੇ ਲੋਕ ਗੱਦਾਰ ਬਣ ਜਾਂਦੇ, ਆਪਣੇ ਮੱਥੇ 'ਤੇ ਕਲੰਕ ਗੱਦਾਰ ਦਾ ਲਵਾ ਲੈਂਦੇ ਆ, ਅਤੇ ਉਹਨਾਂ ਦੇ ਪੂਰੇ ਸ਼ਹਿਰ 'ਚ ਨਹੀਂ, ਪੂਰੇ ਦੇਸ਼ 'ਚ ਨਹੀਂ, ਪੂਰੀ ਦੁਨੀਆ 'ਤੇ ਉਹਨਾਂ ਦੀ ਬਦਨਾਮੀ ਹੁੰਦੀ ਆ ਕਿ ਇਹੋ ਜਿਹੇ ਲੋਕ ਜਿਹੜੇ ਗੱਦਾਰ ਲੋਕ ਹੁੰਦੇ ਆ, ਜਿਹੜੇ ਪੈਸੇ ਲਈ ਵਿਕ ਜਾਂਦੇ ਆ ਜਾਂ ਟਿਕਟਾਂ ਲਈ ਵਿਕ ਜਾਂਦੇ ਆ, ਇਹਨਾਂ ਦਾ ਹਾਲ ਬਹੁਤ ਮਾੜਾ ਹੁੰਦਾ। ਆਉਣ ਵਾਲੇ ਟਾਈਮ 'ਚ ਤੁਸੀਂ ਆਪ ਦੇਖੋ।
ਕੇਜਰੀਵਾਲ ਜੀ ਬਾਰੇ ਕੀ ਕਹੋਗੇ ਜੀ, ਜਿਹੜੀ ਜੇਲ੍ਹ 'ਚ ਬੰਦ ਨੇ ਜੀ?
ਦੇਖੋ, ਮੋਦੀ ਜੀ ਦਾ ਸਭ ਤੋਂ ਵੱਡਾ ਡਰ ਵੀ ਕੌਣ ਆ? ਕੇਜਰੀਵਾਲ। ਜੇ ਉਹਨਾਂ ਕੋਈ ਡਰ ਸਤਾਉਂਦਾ ਤਾਂ ਅਰਵਿੰਦ ਕੇਜਰੀਵਾਲ ਜੀ। ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੂੰ ਜੇਲ੍ਹ 'ਚ ਇਹਨਾਂ ਨੇ ਬੰਦ ਕਰਤਾ, ਉਹਨਾਂ ਦੀ ਸੋਚ ਨੂੰ ਥੋੜ੍ਹੀ ਬੰਦ ਕਰਤਾ। ਜਦੋਂ ਦੇ ਉਹ ਜੇਲ੍ਹ ਗਏ ਆ, ਹਜ਼ਾਰਾਂ ਗੁਣਾ ਵੱਧ ਲੋਕ ਜੁੜੇ ਆਮ ਆਦਮੀ ਪਾਰਟੀ 'ਚ। ਜੁੜੇ ਨਹੀਂ, ਵਰਕਰ ਬਣੇ ਆ, ਕੰਮ ਕਰ ਰਹੇ ਪਾਰਟੀ ਲਈ। ਕਿ ਇੰਨਾ ਤਾਨਾਸ਼ਾਹੀ ਸਰਕਾਰ ਮੋਦੀ ਦੀ ਯਾਰ, ਐਡਾ ਕਹਿਰ ਯਾਰ, ਪੰਜਾਬ ਦੇ ਵਿੱਚੋਂ ਤੇਰਾਂ ਜ਼ੀਰੋ ਜਿਹੜੀ ਆ ਰਹੀ ਹੈ, ਜੇ ਕੇਜਰੀਵਾਲ ਕੇਜਰੀਵਾਲ ਜੀ ਨੂੰ ਅੰਦਰ ਕੀਤਾ ਅਤੇ ਉਹਦਾ ਵੀ ਅਸਰ ਜਾ ਰਿਹਾ। ਲੋਕ ਜਿਹੜੇ ਆ ਅਰਵਿੰਦ ਕੇਜਰੀਵਾਲ ਜੀ ਦੇ ਨਾਲ ਹੈ, ਆਮ ਆਦਮੀ ਪਾਰਟੀ ਦੇ ਨਾਲ ਹੈ, ਅਰਵਿੰਦ ਕੇਜਰੀਵਾਲ ਜੀ ਦੇ ਵਿਚਾਰਾਂ ਦੇ ਨਾਲ ਹੈ, ਕਿਉਂਕਿ ਐਜੂਕੇਸ਼ਨ ਦਾ ਮੁੱਦਾ, ਸਿਹਤ ਦਾ ਮੁੱਦਾ, ਬੱਚਿਆਂ ਨੂੰ ਸ਼ੁਰੂਆਤ ਤੋਂ ਹੀ ਵਧੀਆ ਐਜੂਕੇਸ਼ਨ ਦੇ ਨਾਲ ਨਾਲ ਵਧੀਆ ਖੇਡਾਂ ਵਾਲੇ ਪਾਸੇ ਵਧੀਆ ਪਾਰਕ ਸਟੇਡੀਅਮ ਬਣਾ ਕੇ ਦਿੱਤੇ, ਵਧੀਆ ਲਾਇਬ੍ਰੇਰੀਆਂ ਬਣਾ ਕੇ ਦਿੱਤੀਆਂ, ਇਹ ਆਮ ਆਦਮੀ ਪਾਰਟੀ ਹੀ ਦੇ ਸਕਦੀ ਸੀ। ਅਤੇ ਆਮ ਆਦਮੀ ਪਾਰਟੀ ਦੇ ਜਿਹੜੇ ਸੁਪਰੀਮੋ ਉਹਨਾਂ ਨੂੰ ਜੇਲ੍ਹਾਂ 'ਚ ਬੰਦ ਕਰਕੇ ਉਹਨਾਂ ਦੇ ਸੋਚ ਨੂੰ ਨਹੀਂ ਦਬਾ ਸਕਦੇ। ਉਹਨਾਂ ਨੂੰ ਬੰਦ ਕਰ ਲਿਆ, ਕੋਈ ਗੱਲ ਨਹੀਂ, ਕਿਉਂਕਿ ਇੱਕ ਰੁਪਈਏ ਦਾ ਸਬੂਤ ਪ੍ਰੂਫ ਨਹੀਂ ਹੋਇਆ, ਇੱਕ ਕੋਈ ਸਬੂਤ ਨਹੀਂ ਮਿਲਿਆ। ਸਾਡੇ ਡਾਕਟਰ ਸੋਰੀ ਸੰਜੇ ਸਿੰਘ ਜੀ ਬਾਹਰ ਆ ਗਏ ਅਤੇ ਥੋੜ੍ਹੇ ਦਿਨਾਂ ਵਿੱਚ ਹੀ ਮਨੀਸ਼ ਸਿਸੋਦੀਆ ਜੀ ਆ ਜਾਣਗੇ, ਨਾਲ ਹੀ ਅਰਵਿੰਦ ਕੇਜਰੀਵਾਲ ਜੀ ਆ ਜਾਣਗੇ, ਸਤਿੰਦਰ ਜੈਨ ਜੀ, ਸਾਰੇ ਬਾਹਰ ਆਉਣਗੇ, ਕਿਉਂਕਿ ਨਜਾਇਜ਼ ਜਿਹੜਾ ਕਿਸੇ ਨੇ ਇਹਨਾਂ ਨੇ ਤਾਨਾਸ਼ਾਹੀ ਸਰਕਾਰ ਨੇ ਹੁਕਮ ਢਾਏ ਆ। ਇਹਦਾ ਰਿਜ਼ਲਟ ਚਾਰ ਜੂਨ ਨੂੰ ਤੁਹਾਡੇ ਸਾਹਮਣੇ ਆ।
ਧੰਨਵਾਦ ਜੀ।
ਧੰਨਵਾਦ।
ਗੱਲ ਵਿਧਾਇਕ ਹਰਦੀਪ ਸਿੰਘ ਮੁੰਡੀਆਂ ਜੀ ਨਾਲ, ਜਿਵੇਂ ਕਿ ਉਹਨਾਂ ਨੇ ਦੱਸਿਆ ਵੀ ਕਿ ਤੇਰਾਂ ਜ਼ੀਰੋ ਸੀਟਾਂ ਦੇ ਵਿੱਚੋਂ ਤੇਰਾਂ ਸੀਟਾਂ ਤੇ ਹੀ ਅਸੀਂ ਆਮ ਆਦਮੀ ਪਾਰਟੀ ਆਪਣੇ ਸਾਰੇ ਉਮੀਦਵਾਰਾਂ ਨੂੰ ਵੱਡੀ ਲੀਡ ਦੇ ਉੱਤੇ ਜਿਤਾਵੇਗੀ। ਤੇ ਬਾਕੀ ਕੇਜਰੀਵਾਲ ਜੀ ਦੀ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਕਿ ਇਹ ਤਾਨਾਸ਼ਾਹੀ ਸਰਕਾਰ ਆ, ਵੀ ਤਾਨਾਸ਼ਾਹੀ ਸਰਕਾਰ ਡਰਾ ਧਮਕਾ ਕੇ ਕੁਝ ਵੀ ਕਰ ਸਕਦੀ ਆ।
ਉਹ ਨਾ ਪਤਾ ਨਹੀਂ ਕੀ ਰੌਲਾ ਆ, ਦਾ ਉਹਨੂੰ ਮੀਆਂ ਨੇ ਦਬਾ ਦੇਣਾ ਪੈਸਾ, ਕਹਿੰਦੇ ਸੀਟ ਲਾਤੀ ਸਰਪੰਚ ਦੀ, ਉਹਨੂੰ ਦੁਬਾਰਾ ਦਿਓ ਉਹਨਾਂ।
ਤੇ ਸਾਨੂੰ ਵੀ ਕਹਿੰਦੇ ਆਫਰ ਆਈਆਂ, ਮੈਨੂੰ ਵੀ ਕਹਿੰਦੇ ਖੁਦ ਆਫਰ ਆਈ ਆ ਪੰਜਾਹ ਕਰੋੜ ਦੀ ਯਾਰਾਂ ਦੋਸਤਾਂ ਦੇ ਜ਼ਰੀਏ। ਤੇ ਬਾਕੀ ਤੁਸੀਂ ਦੇਖਦੇ ਰਹੋ Machhiwara News. ਪੱਤਰਕਾਰ ਡਾਕਟਰ ਜਤਿੰਦਰ ਕੁਮਾਰ ਚੜੌਦੀ, ਮਾਛੀਵਾੜਾ ਸਾਹਿਬ ਨਾਲ। ਧੰਨਵਾਦ।